ਪ੍ਰਸ਼ਾਸਨ ਜਿਹੜਾ ਆ ਉਹ ਆਮ ਆਦਮੀ ਦੇ ਖਿਲਾਫ ਵਰਤਿਆ ਜਾ ਰਿਹਾ ਆ, ਜੋ ਕਿ ਬਹੁਤ ਨਿਖੇਧੀ ਵਾਲੀ ਗੱਲ ਹੈ, ਕਿਉਂਕਿ ਇੱਕ ਡੈਮੋਕ੍ਰੇਸੀ ਦੇ ਅੰਦਰ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਨੇ ਉਹ ਆਮ ਪਬਲਿਕ ਦੇ ਦਿਲਾਂ ਦੇ ਅੰਦਰ ਬਹੁਤ ਮਾੜਾ ਅਸਰ ਕਰਦੀਆਂ ਨੇ, ਜਿਹੜੀਆਂ ਚੀਜ਼ਾਂ ਕਿ ਨਹੀਂ ਹੋਣੀਆਂ ਚਾਹੀਦੀਆਂ ਸੀ। ਆਇਆ ਇਹ ਹਰ ਤਰ੍ਹਾਂ ਦਾ ਹੀਲਾ ਵਰਤਿਆ। ਠੀਕ ਹੈ, ਉਹਨਾਂ ਦੇ ਕੋਲ ਤਾਕਤ ਹੈ, ਵੱਡੀ ਪਾਰਟੀ ਹੈ, ਮਾਇਆ ਦੀ ਕੋਈ ਅਥਾਹ ਆ, ਉਹ ਮਾਇਆ ਦੇ ਨਾਲ ਜੋ ਮਰਜ਼ੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਅੱਗੇ ਉਹ ਨੀਵੇਂ ਹੋਣਗੇ, ਕਿਉਂਕਿ ਉਹ ਕਿਸੇ ਦੇ ਨਾਲ ਹੈ ਨਾ ਤਾਂ ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ। ਸਾਡੇ ਪੱਤਰਕਾਰ ਭਾਈਚਾਰਾ ਤੁਹਾਡਾ ਹੀ ਨਾਲ ਸੀ, ਜਿਨ੍ਹਾਂ ਨੂੰ ਬਿਨਾਂ ਵਜ੍ਹਾ ਚੱਕਿਆ ਗਿਆ ਔਰ ਅਸੀਂ ਲੋਕ ਉਹਨਾਂ ਦਾ ਸਾਥ ਦੇਣ ਲਈ ਗਏ ਆ। ਉਹ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਲੀਡਰ, ਪੰਜਾਬ ਦੇ ਪ੍ਰਧਾਨ ਔਰ ਚੁਣੇ ਹੋਏ ਨੁਮਾਇੰਦੇ। ਹੁਣ ਤੱਕ ਦਾ ਤੁਸੀਂ ਪਿਛਲਾ ਵੀ ਰਿਕਾਰਡ ਚੱਕ ਕੇ ਦੇਖ ਲਵੋ, ਉਹਨਾਂ ਦਾ ਇੱਕੋ ਤੇ ਇੱਕੋ ਤਰੀਕਾ ਹੁੰਦਾ ਆ ਕਿ ਮੈਂ ਹਾਈਲਾਈਟ ਕਿਵੇਂ ਹੋ ਸਕਦਾ ਆ। ਉਹ ਹਰ ਮੁੱਦੇ ਦੇ ਉੱਤੇ ਸਹੀ ਗੱਲ ਨੂੰ ਵੀ ਗਲਤ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਸਿਰਫ ਤੇ ਸਿਰਫ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ, ਨਾ ਕਿ ਪੰਜਾਬ ਦੇ ਭਲੇ ਵਾਸਤੇ, ਉਹ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ। ਹੁਣ ਤੱਕ ਦੇਖੋ, ਜੇ ਪੰਜਾਬ ਦੇ ਅੰਦਰ ਕੰਮ ਹੋ ਰਹੇ ਨੇ, ਤੇ ਕਦੇ ਤੁਸੀਂ ਉਹਨਾਂ ਦੇ ਮੂੰਹੋਂ ਇਹ ਸੁਣਿਆ ਹੈ ਕਿ ਪੰਜਾਬ ਦੇ ਸਰਕਾਰ ਜਿਹੜੀ ਹੈ ਕੋਈ ਸ਼ਲਾਘਾਯੋਗ ਕੰਮ ਕਰਦੀ ਪਈ ਹੈ? ਉਹਨਾਂ ਨੇ ਹਮੇਸ਼ਾ ਤੇ ਹਮੇਸ਼ਾ ਜਿਹੜੀ ਹੈ ਇਹਦੇ ਉਲਟ ਜਾ ਕੇ ਬੋਲਿਆ ਆ ਕਿ ਇਹ ਗਲਤ ਹੋ ਰਿਹਾ ਹੈ, ਉਹ ਗਲਤ ਹੋ ਰਿਹਾ, ਜਦੋਂ ਕਿ ਗਲਤ ਗਰਾਊਂਡ ਤੇ ਕੁਝ ਨਹੀਂ ਹੈ।
Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਵੰਤ ਬਰਾੜ। ਦਿੱਲੀ ਚੋਣਾਂ ਦੇ ਕੱਲ੍ਹ ਨਤੀਜੇ ਆਉਣੇ ਨੇ, ਪਰ ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਹਲਚਲ ਸ਼ੁਰੂ ਹੋ ਗਈ ਹੈ ਤੇ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਐਂਟੀ ਕਰਪਸ਼ਨ ਬਿਊਰੋ ਦੀ ਟੀਮ ਦਿੱਲੀ ਦੇ ਸਾਬਕਾ ਸੀਐਮ ਅਰਵਿੰਦ ਕੇਜਰੀਵਾਲ ਦੇ ਘਰ ਪਹੁੰਚੀ ਹੋਈ ਆ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਕੀ ਕਹਿਣਾ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਸ਼ੋਕ ਬੱਤਰਾ ਜੀ। ਅਸ਼ੋਕ ਜੀ, ਕਿਸ ਤਰ੍ਹਾਂ ਵੇਖਦੇ ਹੋ, ਰਿਜ਼ਲਟ ਕੱਲ੍ਹ ਆਉਣੇ ਹੈਗੇ ਆ, ਪਰ ਉਸ ਤੋਂ ਪਹਿਲਾਂ ਜਿਹੜੀ ਹਲਚਲ ਹੋ ਰਹੀ ਆ, ਐਂਟੀ ਕਰਪਸ਼ਨ ਬਿਊਰੋ ਦੀ ਟੀਮ ਵੀ ਪਹੁੰਚ ਚੁੱਕੀ ਆ, ਕਿਵੇਂ ਵੇਖਦੇ ਹੋ ਸਾਰੇ?
ਬਰਾੜ ਸਾਹਿਬ, ਦੇਖੋ, ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਲੇਕਿਨ ਅੱਜ ਜੋ ਬੀਜੇਪੀ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਤਰ੍ਹਾਂ ਦੇ ਨਾਲ ਸਮਝ ਲਓ ਕਿ ਪੂਰੇ ਦਾ ਪੂਰਾ ਪ੍ਰਸ਼ਾਸਨ ਜਿਹੜਾ ਆ ਉਹ ਆਮ ਆਦਮੀ ਦੇ ਖਿਲਾਫ ਵਰਤਿਆ ਜਾ ਰਿਹਾ ਆ, ਜੋ ਕਿ ਬਹੁਤ ਨਿਖੇਧੀ ਵਾਲੀ ਗੱਲ ਹੈ, ਕਿਉਂਕਿ ਇੱਕ ਡੈਮੋਕ੍ਰੇਸੀ ਦੇ ਅੰਦਰ ਇਹੋ ਜਿਹੀਆਂ ਹਰਕਤਾਂ ਜਿਹੜੀਆਂ ਨੇ ਉਹ ਆਮ ਪਬਲਿਕ ਦੇ ਦਿਲਾਂ ਦੇ ਅੰਦਰ ਬਹੁਤ ਮਾੜਾ ਅਸਰ ਕਰਦੀਆਂ ਨੇ, ਜਿਹੜੀਆਂ ਚੀਜ਼ਾਂ ਕਿ ਨਹੀਂ ਹੋਣੀਆਂ ਚਾਹੀਦੀਆਂ ਸੀ। ਬਾਕੀ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਨਾਲ ਹੈ, ਆਮ ਆਦਮੀ ਪਾਰਟੀ ਦੀ ਜਿੱਤ ਯਕੀਨੀ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ।
ਤਾਂ ਜਿਵੇਂ ਗੱਲਾਂ ਚੱਲ ਰਹੀਆਂ ਕਿ ਸਾਡੇ ਵਿਧਾਇਕ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਬੀਜੇਪੀ ਵਾਲੇ ਵੀ ਇਲਜ਼ਾਮ ਲਗਾ ਰਹੇ ਨੇ, ਤਾਂ ਐਂਟੀ ਕਰਪਸ਼ਨ ਬਿਊਰੋ ਦੀ ਟੀਮ ਇਹ ਕਹਿ ਰਹੀ ਹੈ ਕਿ ਪ੍ਰੂਫ ਕਰੋ, ਤਾਂ ਇਹ ਸਭ ਨੂੰ ਕਿਸ ਤਰ੍ਹਾਂ ਵੇਖਿਆ ਜਾਵੇ?
ਦੇਖੋ ਜੀ, ਜਦੋਂ ਤੇ ਆਪਾਂ ਪੂਰੇ ਦੇਸ਼ 'ਚ ਹੀ ਦੇਖਦੇ ਹਾਂ, ਜੋ ਇਹਨਾਂ ਨੇ ਆਪਣਾ ਬੀਜੇਪੀ ਵਾਲਿਆਂ ਨੇ ਆਪਣਾ ਜੋ ਕੰਮ ਕੀਤੇ ਨੇ, ਜੋ ਜਿਸ ਤਰ੍ਹਾਂ ਦੇ ਇਹਨਾਂ ਨੇ ਲੋਕਾਂ ਨੂੰ ਡਰਾਇਆ ਹੈ, ਧਮਕਾਇਆ ਹੈ, ਹਰ ਤਰ੍ਹਾਂ ਦਾ ਹੀਲਾ ਵਰਤਿਆ। ਠੀਕ ਹੈ, ਉਹਨਾਂ ਦੇ ਕੋਲ ਤਾਕਤ ਹੈ, ਵੱਡੀ ਪਾਰਟੀ ਹੈ, ਮਾਇਆ ਦੀ ਕੋਈ ਅਥਾਹ ਆ, ਉਹ ਮਾਇਆ ਦੇ ਨਾਲ ਜੋ ਮਰਜ਼ੀ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਅੱਗੇ ਉਹ ਨੀਵੇਂ ਹੋਣਗੇ, ਕਿਉਂਕਿ ਉਹ ਕਿਸੇ ਦੇ ਨਾਲ ਹੈ ਨਾ ਤਾਂ ਫਿਰ ਉਹਨੂੰ ਕੋਈ ਰੋਕ ਨਹੀਂ ਸਕਦਾ। ਸੋ ਸੱਚੇ ਪਾਤਸ਼ਾਹ ਅੱਗੇ ਸਾਡੀ ਇਹੋ ਅਰਦਾਸ ਹੈ ਕਿ ਵਾਹਿਗੁਰੂ, ਜੇ ਅਸੀਂ ਚੰਗੇ ਹਾਂ ਤੇ ਸਾਡਾ ਸਾਥ ਦਿਆ ਜੇ, ਜੇ ਅਸੀਂ ਕੁਝ ਲੋਕਾਂ ਵਾਸਤੇ ਨਹੀਂ ਚੰਗਾ ਕਰ ਰਹੇ ਜਾਂ ਸਾਡੇ ਮਨ 'ਚ ਕਿਸੇ ਤਰ੍ਹਾਂ ਦੀ ਮੈਲ ਹੈ ਤੇ ਤੁਸੀਂ ਜਾਣੋ।
ਤੇ ਐਗਜ਼ਿਟ ਪੋਲ ਜਿਹੜੇ ਨਤੀਜੇ ਸਾਹਮਣੇ ਆ ਰਹੇ ਨੇ, ਹਾਲਾਂਕਿ ਐਗਜ਼ਿਟ ਪੋਲ ਹਮੇਸ਼ਾ ਸੱਚ ਵੀ ਨਹੀਂ ਹੁੰਦੇ ਤਾਂ ਕਦੇ ਝੂਠ ਵੀ ਨਹੀਂ ਹੁੰਦੇ। ਐਗਜ਼ਿਟ ਪੋਲ ਦੇ ਵਿੱਚ ਕੋਈ ਬੀਜੇਪੀ ਦੀ ਸਰਕਾਰ ਬਣਾ ਰਿਹਾ, ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਿਹਾ। ਕੱਲ੍ਹ ਦੇ ਨਤੀਜੇ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ? ਕਿਉਂਕਿ ਤੁਸੀਂ ਉੱਥੇ ਜ਼ਿੰਮੇਵਾਰੀ ਨਿਭਾਈ ਆ, ਤੁਸੀਂ ਗਰਾਊਂਡ ਤੇ ਵਿਚਰੇ ਹੋ, ਦਿੱਲੀ ਦੇ ਵੱਖ-ਵੱਖ ਗਲੀ-ਗਲੀ ਜਾ ਕੇ ਤੁਸੀਂ ਉੱਥੇ ਪ੍ਰਚਾਰ ਕੀਤਾ ਨਾ।
ਦੇਖੋ ਬਰਾੜ ਸਾਹਿਬ, ਜੋ ਅਸੀਂ ਗਰਾਊਂਡ ਤੇ ਵੇਖਿਆ ਹੈ ਔਰ ਜੋ ਲੋਕਾਂ ਦੀ ਬਾਡੀ ਲੈਂਗੁਏਜ ਅਸੀਂ ਜੱਜ ਕੀਤੀ ਹੈ, ਔਰ 100% ਸਾਨੂੰ ਆਸ ਹੈ ਕਿ ਅਸੀਂ ਆਪਣੀ ਸਰਕਾਰ ਬਣਾਵਾਂਗੇ ਔਰ ਬਹੁਤ ਵਧੀਆ ਬਹੁਮਤ ਨਾਲ ਅਸੀਂ ਆਪਣਾ ਜਿਹੜਾ ਆ ਉਹ ਲੋਕਾਂ ਦਾ ਸਾਨੂੰ ਸਾਥ ਮਿਲ ਰਿਹਾ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ। ਚਾਹੇ ਜੋ ਐਗਜ਼ਿਟ ਪੋਲ ਕਰਦੇ ਪਏ ਨੇ, ਸਾਨੂੰ ਉਹਨਾਂ ਨਾਲ ਬਹੁਤੀ ਕੋਈ ਟੈਨਸ਼ਨ ਨਹੀਂ ਹੈ, ਕਿਉਂਕਿ ਗਰਾਊਂਡ ਤੇ ਅਸੀਂ ਵਰਕ ਕੀਤਾ ਔਰ ਗਰਾਊਂਡ ਤੇ ਸਾਨੂੰ ਦਿਖਿਆ ਆ ਔਰ ਲੋਕਾਂ ਨੇ ਬੜਾ ਪਿਆਰ, ਬੜਾ ਸਤਿਕਾਰ, ਬੜਾ ਮਾਣ ਦਿੱਤਾ ਹੈ ਸਾਨੂੰ। ਅਸੀਂ ਬਹੁਤ ਵਧੀਆ ਉਹਨਾਂ ਤੋਂ, ਕਿਉਂਕਿ ਉਹਨਾਂ ਨੂੰ ਸਾਡੇ ਉੱਤੇ ਵਿਸ਼ਵਾਸ ਹੈ। ਸਾਡਾ ਇੱਕ ਬ੍ਰਾਂਡ ਹੈ, ਅਸੀਂ ਜੋ ਵਰਡਸ ਕਹਿੰਦੇ ਆ ਨਾ ਉਹਨਾਂ ਨੂੰ ਪੂਰੇ ਕਰਦੇ ਆ। ਤੁਸੀਂ ਵੇਖੋ, ਅਸੀਂ ਜਿਹੜਾ ਬੋਲਦੇ ਪਹਿਲਾਂ ਸੋਚਦੇ ਹਾਂ ਫਿਰ ਬੋਲਦੇ ਹਾਂ। ਕੋਈ ਵੀ ਕੰਮ ਅਸੀਂ ਇਹੋ ਜਿਹਾ ਨਹੀਂ ਕਰਦੇ ਕਿ ਜਿਹੜਾ ਅਸੀਂ ਕੱਲ੍ਹ ਨੂੰ ਪੂਰਾ ਨਾ ਕਰ ਸਕੀਏ, ਉਹ ਵਰਡ ਅਸੀਂ ਕਹਿ ਦਈਏ। ਅਸੀਂ ਉਹ ਕੰਮ ਕਦੇ ਨਹੀਂ ਕੀਤਾ। ਅਸੀਂ ਜੋ ਕਹਿੰਦੇ ਉਹ ਪੂਰਾ ਕਰਦੇ ਹਾਂ ਔਰ ਕਹਿਣ ਤੋਂ ਪਹਿਲਾਂ ਸੋਚ ਕੇ ਵਿਚਾਰ ਕੇ ਹੀ ਉਹ ਲਫ਼ਜ਼ ਹੀ ਵਰਤਦੇ ਹਾਂ। ਜੇ ਅਸੀਂ ਅੱਜ 2100 ਦੀ ਗਰੰਟੀ ਦਿੱਤੀ ਸੀ ਤਾਂ ਲੋਕਾਂ ਨੂੰ ਸਾਡੇ ਤੇ ਵਿਸ਼ਵਾਸ ਹੈ, ਕਿਉਂਕਿ ਅਸੀਂ ਆਪਣੇ ਆਪ ਨੂੰ ਇੱਕ ਬ੍ਰਾਂਡ ਬਣਾ ਕੇ ਚੱਲੇ ਹਾਂ ਕਿ ਜੋ ਅਸੀਂ ਕਹਿਣਾ ਹੈ ਨਾ, ਕਹਿਣੀ ਤੇ ਕਰਨੀ ਦੇ ਅਸੀਂ ਪੂਰੇ ਉਤਰਦੇ ਹਾਂ। ਸੋ ਇਸ ਵਾਸਤੇ ਜਿਹੜੇ ਲੋਕ ਨੇ ਸਾਡੇ ਨਾਲ ਨੇ, ਚਾਹੇ ਇਹਨਾਂ ਨੇ ਕਾਂਗਰਸ ਵਾਲਿਆਂ ਨੇ 2500 ਵੀ ਕਿਹਾ, ਲੇਕਿਨ ਲੋਕਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਉਹਦਾ ਕਾਰਨ ਹੀ ਇੱਕੋ ਹੈ ਕਿ ਉਹਨਾਂ ਨੂੰ ਸਾਡੀ ਪਾਰਟੀ ਦੇ ਉੱਤੇ ਵਿਸ਼ਵਾਸ ਹੈ, ਕੇਜਰੀਵਾਲ ਸਾਹਿਬ ਤੇ ਵਿਸ਼ਵਾਸ ਹੈ। ਹੁਣ ਜਿਹੜਾ ਦੇਖੋ ਗਰਾਊਂਡ ਤੇ ਸਾਨੂੰ ਕੰਮ ਕਰਦੇ ਸਾਨੂੰ ਵੀ ਡਰਾਇਆ ਗਿਆ, ਔਰ ਤੁਸੀਂ ਦੇਖੋ ਕਿ 2 ਵਜੇ ਰਾਤ ਦੇ ਕਰੀਬ ਸਾਡੇ ਪੱਤਰਕਾਰ ਭਾਈਚਾਰਾ ਤੁਹਾਡਾ ਹੀ ਨਾਲ ਸੀ, ਜਿਨ੍ਹਾਂ ਨੂੰ ਬਿਨਾਂ ਵਜ੍ਹਾ ਚੱਕਿਆ ਗਿਆ, ਔਰ ਅਸੀਂ ਲੋਕ ਉਹਨਾਂ ਦਾ ਸਾਥ ਦੇਣ ਲਈ ਗਏ ਆ। ਉਹ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਲੀਡਰ, ਪੰਜਾਬ ਦੇ ਪ੍ਰਧਾਨ ਔਰ ਚੁਣੇ ਹੋਏ ਨੁਮਾਇੰਦੇ ਅਮਨ ਜੀ ਅਰੋੜਾ ਸਾਹਿਬ, ਕਲਸੀ ਸਾਹਿਬ, ਅਸੀਂ ਸਾਰੇ ਗਏ ਔਰ ਉਹਨਾਂ ਦਾ ਜੋ ਬਿਹੇਵੀਅਰ ਸੀ, ਉਹਨਾਂ ਨੇ ਸਾਨੂੰ ਸਮਝਿਆ ਹੀ ਕੁਛ ਨਹੀਂ, ਕਿਉਂਕਿ
ਜੇ ਮੈਂ ਵਿਸਤਾਰ ਦੇ ਵਿੱਚ ਜਾਣਨਾ ਚਾਹਾਂ, ਕਿਵੇਂ ਦਾ ਬਿਹੇਵੀਅਰ ਸੀਗਾ, ਕੀ ਕੁਝ ਤੁਹਾਨੂੰ ਫੇਸ ਕਰਨਾ ਪਿਆ ਉੱਥੇ?
ਬਹੁਤ ਹੀ ਮਾੜਾ ਬਿਹੇਵ ਸੀ। ਇੱਕ ਪੁਲਿਸ ਅਫਸਰ ਜਿਹੜਾ ਆ ਪੰਜਾਬ ਦੇ ਚੁਣੇ ਹੋਏ ਨੁਮਾਇੰਦੇ, ਤੁਸੀਂ ਦੇਖੋ 3 ਕਰੋੜ ਜਨਤਾ ਦਾ ਨੁਮਾਇੰਦਾ ਚੁਣਿਆ, ਔਰ ਜੇ ਸਹੀ ਮਾਇਨਿਆਂ ਦੇ ਵਿੱਚ ਉਹਨਾਂ ਦਾ ਜਿਹੜਾ ਬੋਲਣ ਦਾ ਲਹਿਜ਼ਾ, ਗੱਲ ਕਰਨ ਦਾ ਲਹਿਜ਼ਾ ਇੰਨਾ ਕੁ ਹਲਕਾ ਸੀ ਕਿ ਜਿਹੜਾ ਕਿਸੇ ਨੂੰ ਵੀ ਪਸੰਦ ਨਹੀਂ ਆ ਸਕਦਾ। ਪੰਜਾਬੀ ਤੁਹਾਨੂੰ ਪਤਾ ਆ ਕਦੀ ਇਹੋ ਜਿਹੀਆਂ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ, ਔਰ ਪੰਜਾਬ ਇਹਦਾ ਜਵਾਬ ਇਹਨਾਂ ਨੂੰ ਆਉਣ ਵਾਲੀ ਇਲੈਕਸ਼ਨ 'ਚ ਫੇਰ ਦੇਵੇਗਾ ਕਿ ਤੁਸੀਂ ਜੋ ਕਰ ਰਹੇ ਹੋ ਨਾ, ਇਹਦਾ ਤੁਹਾਨੂੰ ਜਵਾਬ ਮਿਲੇਗਾ, ਕਿਉਂਕਿ ਪੰਜਾਬੀ ਅਣਖੀ ਨੇ।
ਅਸੀਂ ਸਤਿਕਾਰ ਕਰਨਾ ਜਾਣਦੇ ਹਾਂ, ਸਤਿਕਾਰ ਲੈਣਾ ਜਾਣਦੇ ਹਾਂ। ਉਹ ਜਿਹੜਾ ਸਾਡੇ ਖਿਲਾਫ ਇਸ ਤਰ੍ਹਾਂ ਦੀ ਵਰਡਿੰਗ ਜਾਂ ਇਹੋ ਜਿਹੀ ਸ਼ਬਦਾਵਲੀ ਵਰਤੇਗਾ, ਅਸੀਂ ਕਦੀ ਬਖਸ਼ਦੇ ਨਹੀਂ ਹਾਂ।
ਜਿਵੇਂ ਤੁਸੀਂ ਪੱਤਰਕਾਰਾਂ ਦਾ ਵੀ ਜ਼ਿਕਰ ਕੀਤਾ, ਤੁਸੀਂ ਉੱਥੇ ਮੌਕੇ ਤੇ ਵੀ ਮੌਜੂਦ ਸੀਗੇ, ਉਹ ਆਖਿਰਕਾਰ ਕਹਾਣੀ ਕੀ ਸੀਗੀ, ਉਸ ਤੋਂ ਬਾਅਦ ਹੁੰਦਾ ਕੀ ਕੀ ਕੁਝ ਆ? ਤੁਸੀਂ ਕਿਉਂਕਿ ਉਸ ਚੀਜ਼ ਦੇ ਗਵਾਹ ਹੋ, ਗਰਾਊਂਡ ਤੇ ਤੁਸੀਂ ਵਿਚਰੇ ਹੋ, ਥਾਣਿਆਂ ਤੱਕ ਵੀ ਪਹੁੰਚ ਕੀਤੀ ਹੈ।
ਦੇਖੋ ਜੀ, ਪੱਤਰਕਾਰ ਭਾਈਚਾਰਾ ਬਹੁਤ ਵਧੀਆ ਸੀ, ਬੜਾ ਸਤਿਕਾਰ ਸੀ। ਉਹਨਾਂ ਨੇ ਜੋ ਗਰਾਊਂਡ ਦੇ ਉੱਤੇ ਉਹਨਾਂ ਨੂੰ ਰਿਪੋਰਟ ਮਿਲੀ ਕਿ ਇਸ ਏਰੀਏ ਦੇ ਵਿੱਚ ਕੁਝ ਗੜਬੜ ਹੋ ਰਹੀ ਹੈ ਜਾਂ ਕੁਝ ਗਲਤ ਅਨਸਰ ਜਿਹੜੇ ਨੇ ਆਪਣਾ ਵਰਕ ਕਰਦੇ ਪਏ ਨੇ, ਉਹਨਾਂ ਨੇ ਸਿਰਫ ਉਸ ਨੂੰ ਕਵਰ ਕਰਨ ਵਾਸਤੇ ਗਏ ਸੀ। ਲੇਕਿਨ ਪ੍ਰਸ਼ਾਸਨ ਨੇ ਇਹ ਨਹੀਂ ਵੇਖਿਆ ਕਿ ਜੇ ਪੱਤਰਕਾਰ ਜੈਨੂਅਨ, ਇੱਕ ਜੈਨੂਅਨ, ਦੇਖੋ ਸਾਡੀ ਜੋ ਵੀ ਇਹ ਆਪਣੀ ਸਾਡਾ ਚੌਥਾ ਥੰਮ ਹੈ ਪੱਤਰਕਾਰ, ਔਰ ਪੱਤਰਕਾਰਾਂ ਦੇ ਉੱਤੇ ਹੀ ਜੇ ਇਸ ਤਰ੍ਹਾਂ ਦਾ ਬਿਹੇਵ ਹੋਏਗਾ ਤੇ ਤੁਹਾਡੇ ਮੇਰੇ ਵਰਗੇ ਜਨਰਲ ਬੰਦੇ ਨੂੰ ਕੀ ਸਮਝਣਗੇ? ਮੈਂ ਇਸ ਗੱਲ ਦੀ ਬਹੁਤ ਭਰਪੂਰ ਨਿਖੇਧੀ ਕਰਦਾ, ਕਿਉਂਕਿ ਪੱਤਰਕਾਰ ਕੁਝ ਮਾੜੀ ਨੀਅਤ ਨਾਲ ਨਹੀਂ ਸੀ ਗਏ, ਉਹ ਤੇ ਕਵਰ ਕਰਨ ਗਏ ਸੀ। ਲੇਕਿਨ ਪ੍ਰਸ਼ਾਸਨ ਦੇਖੋ ਕੀ ਕਰਦਾ ਪਿਆ, ਜਿਹੜੇ ਬੰਦੇ ਗਲਤ ਕਰਦੇ ਪਏ ਸੀ, ਗੁੰਡਾਗਰਦੀ ਕਰਦੇ ਪਏ ਸੀ, ਉਹਨਾਂ ਨੂੰ ਭਜਾ ਰਿਹਾ ਔਰ ਪੱਤਰਕਾਰਾਂ ਨੂੰ ਚੱਕ ਕੇ ਥਾਣੇ ਲੈ ਕੇ ਜਾ ਰਿਹਾ ਔਰ ਸਵੇਰੇ 9 ਵਜੇ ਤੱਕ ਉਹਨਾਂ ਨੂੰ ਰਿਹਾਸ ਕੀਤਾ ਜਾ ਰਿਹਾ। ਇਹ ਕਿਹੋ ਜਿਹੀ ਸਰਕਾਰ ਹੈ ਯਾਰ, ਕਿਹੋ ਜਿਹੀ ਸੋਚ ਰੱਖਦੇ ਨੇ ਇਹ ਲੋਕ?
ਦੂਸਰੇ ਪਾਸੇ ਇੱਕ ਪਾਸੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੰਮ, ਪੰਜਾਬ ਦੇ ਵਿੱਚ ਵੀ ਆਪ ਦੀ ਸਰਕਾਰ ਹੈਗੀ ਆ, ਕੰਮਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ? ਲੱਗਦਾ ਕਿ ਦਿੱਲੀ ਦੇ ਵਿੱਚ ਕੀ ਬੈਟਰ ਲੱਗਿਆ ਜਾਂ ਪੰਜਾਬ ਦੇ ਵਿੱਚ ਅੱਗੇ ਕੀ ਬੈਟਰ ਹੋ ਸਕਦਾ, ਕਿਉਂਕਿ ਸਰਕਾਰ ਇੱਥੇ ਵੀ ਆਮ ਆਦਮੀ ਪਾਰਟੀ ਦੀ?
ਦੇਖੋ ਜੀ, ਪੰਜਾਬ ਦੀ ਸਰਕਾਰ ਦੇ ਉੱਤੇ ਸਾਨੂੰ ਮਾਣ ਹੈ। ਭਗਵੰਤ ਮਾਨ ਜੀ ਹੋਣਾਂ ਦੁਆਰਾ ਜਿਹੜੇ ਫੈਸਲੇ ਲਿੱਤੇ ਜਾ ਰਹੇ ਨੇ ਪੰਜਾਬ ਦੇ ਹੱਕ ਦੇ ਵਿੱਚ, ਉਹ ਬਹੁਤ ਹੀ ਸ਼ਲਾਘਾਯੋਗ ਨੇ, ਕਿਉਂਕਿ ਉਹ ਪੰਜਾਬ ਦੇ ਅੰਦਰ ਜੇ ਵੀ ਕੋਈ ਵਰਕ ਕੀਤਾ ਜਾ ਰਿਹਾ, ਪਬਲਿਕ ਨੂੰ ਆਪਸ ਦੇ ਵਿੱਚ ਤੋੜਿਆ ਨਹੀਂ ਜਾ ਰਿਹਾ, ਜੋੜਿਆ ਜਾ ਰਿਹਾ। ਤੁਸੀਂ ਵੇਖਿਆ ਹੈ ਕਿ ਜਦੋਂ ਪਿੰਡਾਂ ਦੀਆਂ ਪੰਚਾਇਤਾਂ ਦੇ ਇਲੈਕਸ਼ਨ ਹੋਏ ਆ, ਉਸ ਟਾਈਮ ਵੀ ਭਗਵੰਤ ਮਾਨ ਸਿੰਘ ਹੋਣਾਂ ਨੇ ਇਹੀ ਕੰਮ ਕਿਹਾ ਆ ਕਿ ਤੁਸੀਂ ਕਿਸੇ ਪਾਰਟੀ ਦੀ ਪੰਚਾਇਤ ਨਾ ਚੁਣ ਕੇ ਆਪਣੇ ਪਿੰਡ ਦੀ ਪੰਚਾਇਤ ਚੁਣੋ, ਜਿਹਦੇ ਨਾਲ ਜਿਹੜਾ ਆ ਕਿ ਪੰਜਾਬ ਇਕੱਠਾ ਹੋ ਸਕੇ, ਪੰਜਾਬ ਦੇ ਅੰਦਰ ਧੜੇਬੰਦੀ ਖਤਮ ਹੋ ਸਕੇ। ਔਰ ਉਹ ਬਹੁਤ ਵਧੀਆ ਸ਼ਲਾਘਾਯੋਗ ਕੰਮ ਹੋਇਆ। ਫਿਰ ਤੁਸੀਂ ਦੇਖੋ, ਉਹਨਾਂ ਨੇ ਜਿਹੜੀ ਆਮ ਪਬਲਿਕ ਦੇ ਵਿੱਚ ਜਿਹੜੀ ਇਹ 600 ਯੂਨਿਟ ਫ੍ਰੀ ਕੀਤੀ, 600 ਯੂਨਿਟ ਨਾ ਕਿ ਕਿਸੇ ਕੋਈ ਬਾਹਮਣ ਲਈ, ਨਾ ਖੱਤਰੀ ਲਈ, ਨਾ ਮਜ਼ਹਬੀ ਲਈ, ਨਾ ਜੱਟ ਲਈ, ਸਭ ਦੇ ਲਈ ਇੱਕ ਤਰ੍ਹਾਂ ਦੀ, ਮਤਲਬ ਕਿਸੇ ਨਾਲ ਵਿਤਕਰਾ ਨਹੀਂ ਹੈ। ਉਹ ਇੱਕ ਸਾਂਝੀ ਸੋਚ ਦਾ ਨਤੀਜਾ ਹੈ। ਅਸੀਂ ਸਾਂਝੀ ਸੋਚ ਚਾਹੁੰਦੇ ਹਾਂ, ਸਾਂਝ ਚਾਹੁੰਦੇ ਹਾਂ। ਜਿਹੜਾ ਬੰਦਾ ਉਸ ਚੀਜ਼ ਨੂੰ ਲੋੜਵੰਦ ਹੈ, ਜੋ ਡਿਜ਼ਰਵ ਕਰਦਾ ਹੈ, ਉਹਨੂੰ ਉਸ ਚੀਜ਼ ਦਾ ਫਾਇਦਾ ਮਿਲ ਸਕੇ। ਅਸੀਂ ਕਿਸੇ ਤਰ੍ਹਾਂ ਦਾ ਕੋਈ ਮੰਨ ਲਓ ਆਪਾਂ ਹਰੀਜਨ ਨੂੰ ਦੇਣੀ ਹੈ ਜੀ, ਫਲਾਣੇ ਨੂੰ ਨਹੀਂ ਦੇਣੀ, ਇੱਕ ਵੋਟ ਬੈਂਕ ਨਾਲ ਨਹੀਂ ਸੋਚਿਆ। ਅਸੀਂ ਸਿਰਫ ਸਾਂਝੀ ਸੋਚ ਨਾਲ ਚੱਲੇ ਹਾਂ ਕਿ ਜਿਹੜਾ ਬੰਦਾ ਡਿਜ਼ਰਵ ਕਰਦਾ, ਉਹ ਕਿਸੇ ਵੀ ਬਰਾਦਰੀ ਨਾਲ ਹੋਵੇ, ਉਹਨੂੰ ਉਹਦਾ ਫਾਇਦਾ ਮਿਲਣਾ ਚਾਹੀਦਾ।
ਦੂਸਰੇ ਪਾਸੇ ਜੇਕਰ ਤੁਹਾਡੇ ਹਲਕੇ ਭੁਲੱਥ ਦੀ ਗੱਲ ਕਰ ਲਈ ਜਾਵੇ, ਆਪੋਜੀਸ਼ਨ ਦੇ ਐਮਐਲਏ ਨੇ ਸੁਖਪਾਲ ਸਿੰਘ ਖਹਿਰਾ ਅਕਸਰ ਸਰਕਾਰ ਨੂੰ ਕਿਦਾ ਘੇਰਦੇ ਨੇ, ਸਵਾਲ ਚੁੱਕਦੇ ਨੇ, ਤਾਂ ਭੁਲੱਥ ਦੀ ਰਾਜਨੀਤੀ ਨੂੰ ਕਿਸ ਤਰ੍ਹਾਂ ਸਮਝਿਆ ਜਾਵੇ? ਕੀ ਲੱਗਦਾ ਕਿ ਅੱਗੇ ਭੁਲੱਥ ਦੇ ਵਿੱਚ ਕੀ ਹੋ ਸਕਦਾ ਜੋ ਸੁਖਪਾਲ ਸਿੰਘ ਖਹਿਰਾ ਘੇਰਦੇ ਨੇ ਉਹਨਾਂ ਗੱਲਾਂ ਨੂੰ ਵੀ ਲੈ ਕੇ?
ਦੇਖੋ ਜੀ, ਸੁਖਪਾਲ ਸਿੰਘ ਖਹਿਰਾ ਦਾ ਹੁਣ ਤੱਕ ਦਾ ਤੁਸੀਂ ਪਿਛਲਾ ਵੀ ਰਿਕਾਰਡ ਚੱਕ ਕੇ ਦੇਖ ਲਵੋ, ਉਹਨਾਂ ਦਾ ਇੱਕੋ ਤੇ ਇੱਕੋ ਤਰੀਕਾ ਹੁੰਦਾ ਆ ਕਿ ਮੈਂ ਹਾਈਲਾਈਟ ਕਿਵੇਂ ਹੋ ਸਕਦਾ ਆ। ਉਹ ਹਰ ਮੁੱਦੇ ਦੇ ਉੱਤੇ ਸਹੀ ਗੱਲ ਨੂੰ ਵੀ ਗਲਤ ਤਰੀਕੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਸਿਰਫ ਤੇ ਸਿਰਫ ਆਪਣੇ ਆਪ ਨੂੰ ਹਾਈਲਾਈਟ ਕਰਨ ਵਾਸਤੇ, ਨਾ ਕਿ ਪੰਜਾਬ ਦੇ ਭਲੇ ਵਾਸਤੇ, ਉਹ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ। ਹੁਣ ਤੱਕ ਦੇਖੋ, ਜੇ ਪੰਜਾਬ ਦੇ ਅੰਦਰ ਕੰਮ ਹੋ ਰਹੇ ਨੇ ਤੇ ਕਦੇ ਤੁਸੀਂ ਉਹਨਾਂ ਦੇ ਮੂੰਹੋਂ ਇਹ ਸੁਣਿਆ ਹੈ ਕਿ ਪੰਜਾਬ ਦੇ ਸਰਕਾਰ ਜਿਹੜੀ ਹੈ ਕੋਈ ਸ਼ਲਾਘਾਯੋਗ ਕੰਮ ਕਰਦੀ ਪਈ ਹੈ? ਉਹਨਾਂ ਨੇ ਹਮੇਸ਼ਾ ਤੇ ਹਮੇਸ਼ਾ ਜਿਹੜੀ ਹੈ ਇਹਦੇ ਉਲਟ ਜਾ ਕੇ ਬੋਲਿਆ ਆ ਕਿ ਇਹ ਗਲਤ ਹੋ ਰਿਹਾ ਹੈ, ਉਹ ਗਲਤ ਹੋ ਰਿਹਾ, ਜਦੋਂ ਕਿ ਗਲਤ ਗਰਾਊਂਡ ਤੇ ਕੁਝ ਨਹੀਂ ਹੈ। ਚੰਗੇ ਕੰਮ ਨੂੰ ਵੀ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਹੈ ਔਰ ਫਿਰ ਉਹ ਇਹ ਦੇਖਦੇ ਹੀ ਨਹੀਂ ਹੈ ਕਿ ਮੈਂ ਜੋ ਵਰਡਸ ਕਹਿਣ ਲੱਗਾ ਆ ਕਿ ਇਹ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਨਗੇ, ਲੋਕਾਂ ਦੇ ਦਿਲ ਦੁਖਾਣਗੇ ਤੇ ਨਹੀਂ। ਤੁਸੀਂ ਦੇਖੋ, ਹੁਣ ਨਡਾਲੇ ਦੀ ਇਲੈਕਸ਼ਨ ਸੀ, ਕਿਸੇ ਵੀ ਵਜ੍ਹਾ ਕਰਕੇ ਉਹ ਪੋਸਟਪੋਨ ਹੋ ਰਹੀ ਹੈ ਔਰ ਮੈਂ ਇਹ ਕਹਿ ਰਿਹਾ ਕਿ ਨਰੇਗਾ ਟਾਈਪ, ਮੈਂ ਤੇ ਇੱਕ ਚੀਜ਼ ਤੋਂ ਆਪਾਂ ਬੜੇ ਖੁਸ਼ ਹੋਏ ਹਾਂ ਕਿ ਕਮ ਸੇ ਕਮ ਸਾਨੂੰ ਨਰੇਗਾ ਟਾਈਪ ਤੇ ਸਮਝਿਆ। ਨਰੇਗਾ ਵਾਲੇ ਕੌਣ ਨੇ? ਉਹ ਕਿਰਤੀ ਲੋਕ ਨੇ। ਅਸੀਂ ਕਿਰਤੀ ਲੋਕਾਂ ਦੀ ਪਾਰਟੀ ਹਾਂ, ਅਸੀਂ ਕਿਰਤੀ ਹਾਂ ਔਰ ਕਿਰਤ ਕਰਨਾ ਜਾਣਦੇ ਹਾਂ। ਕਿਰਤੀ ਲੋਕ ਜਿਹੜੇ ਨੇ ਉੱਥੇ ਸੀ, ਮਤਲਬ ਉਹਨੇ ਸਾਨੂੰ ਇਸ ਚੀਜ਼ ਦਾ ਪਛਾਣ ਲਿਆ ਕਿ ਅਸੀਂ ਕਿਰਤੀ ਹਾਂ।
ਤਾਂ ਬਹੁਤ ਬਹੁਤ ਧੰਨਵਾਦ ਜੀ।
Thank you, thank you, thank you Brar Sahib.
ਤਾਂ ਇਹ ਸਨ ਆਪ ਦੇ ਸੀਨੀਅਰ ਆਗੂ ਅਸ਼ੋਕ ਬੱਤਰਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ। ਖਾਸ ਤੌਰ ਤੇ ਇਹਨਾਂ ਨੇ ਇਹੀ ਕਿਹਾ ਕਿ ਦਿੱਲੀ ਦੇ ਵਿੱਚ ਚਾਹੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇੱਕ ਬ੍ਰਾਂਡ ਹੈਗੀ ਆ, ਜੋ ਉਹਨਾਂ ਨੇ ਵਾਅਦੇ ਕੀਤੇ ਆ ਉਹ ਡਿਲੀਵਰ ਵੀ ਕਰਨਾ ਚਾਹੁੰਦੀ ਆ। ਕੈਮਰਾਮੈਨ ਜਸਵਿੰਦਰ ਦੇ ਨਾਲ ਮੈਂ ਜਗਵੰਤ, jagbani ਟੀਵੀ, ਜਲੰਧਰ।